ਸਟੱਡੀ ਵੀਜ਼ਾ ਤੇ ਕੈਨੇਡਾ ਜਾਣ ਵਾਲੇ ਸਟੂਡੈਂਟਸ ਦੇ ਲਈ ਵੱਡੀ ਖਬਰ ਹੈ। ਟਰੂਡੋ ਸਰਕਾਰ ਨੇ ਭਾਰਤੀ ਸਟੂਡੈਂਟਸ ਨੂੰ ਵੱਡਾ ਝਟਕਾ ਦਿੱਤਾ ਹੈ।
ਕੈਨੇਡਾ ਦੇ ਜਾਂ ਕੈਨੇਡਾ ਦੇ ਵੀਜ਼ੇ ਦੇ ਵਿੱਚ ਵੱਡੇ ਬਦਲਾਅ ਕੀਤੇ ਗਏ ਨੇ ਔਰ ਪੰਜਾਬੀਆਂ ਨੂੰ ਇੱਕ ਵੱਡਾ ਝਟਕਾ ਮਿਲਿਆ ਹੈ।
ਕੈਨੇਡਾ ਸਰਕਾਰ ਨੇ ਵੀਜ਼ਾ ਨਿਯਮਾਂ ਨੂੰ ਸਖਤ ਕਰ ਦਿੱਤਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ Venus Studies ਤੋਂ। ਜਿਵੇਂ ਕੱਲ ਰਾਤ ਦੀ ਨਿਊਜ਼ ਆਈ ਹੈ ਕਿ ਕੈਨੇਡਾ ਨੇ ਬਾਰਡਰ ਤੇ ਜਾ ਕੇ ਵਰਕ ਪਰਮਿਟ ਬੰਦ ਕਰ ਦਿੱਤੇ ਨੇ, ਤੇ ਕੁਝ ਸਾਡੇ ਭਰਾਵਾਂ ਨੇ, ਕੁਝ ਸਾਡੇ ਮੀਡੀਆ ਵਾਲਿਆਂ ਨੇ ਇਹੋ ਜਿਹੇ ਰਿਊਮਰ ਫੈਲਾ ਦਿੱਤੇ ਨੇ ਕਿ ਕੈਨੇਡਾ ਨੇ ਵਰਕ ਪਰਮਿਟ ਦੇਣਾ ਹੀ ਬੰਦ ਕਰ ਦਿੱਤਾ ਸਟੂਡੈਂਟ ਨੂੰ, ਜੋ ਕਿ ਬਹੁਤ ਹੀ ਵੱਡੀ ਅਫਵਾਹ ਹੈ। ਮੈਂ ਅਵੇਅਰਨੈਸ ਲਈ ਇਹ ਵੀਡੀਓ ਬਣਾ ਰਿਹਾ ਤੁਹਾਡੇ ਸਾਰਿਆਂ ਵਾਸਤੇ ਕਿ ਕੈਨੇਡਾ ਨੇ ਜਿਵੇਂ ਪਹਿਲੇ ਪ੍ਰੋਸੀਜਰ ਚੱਲਦਾ ਸੀਗਾ ਕਿ ਤੁਸੀਂ ਅੰਬੈਸੀ 'ਚ ਫਾਈਲ ਲਗਾਓ, ਤੁਹਾਨੂੰ ਵਰਕ ਪਰਮਿਟ ਮਿਲੇਗਾ, ਤੁਸੀਂ ਚਾਹੇ ਔਨਸ਼ੋਰ ਹੋ ਚਾਹੇ ਆਫਸ਼ੋਰ ਹੋ, ਜਾਂ ਤੁਸੀਂ ਅਹ, ਇੱਥੇ ਟੂਰਿਸਟ ਵੀਜ਼ੇ ਤੇ ਜਾਂਦੇ ਹੋ ਜਾਂ ਕਿਸੇ ਵੀਜ਼ਾ ਤੇ ਜਾਂਦੇ ਹੋ, ਤੁਸੀਂ ਆਪਣਾ ਵੀਜ਼ਾ ਜਿਹੜਾ ਚੇਂਜ ਕਰਾ ਸਕਦੇ ਸੀ ਬਾਰਡਰ ਤੇ ਜਾ ਕੇ। ਸਿਰਫ ਇਹ ਪ੍ਰੋਸੀਜਰ ਬੰਦ ਹੋਇਆ ਵਾ, ਨਾ ਕਿ ਉਹਨਾਂ ਨੇ ਵਰਕ ਪਰਮਿਟ ਦੇਣੇ ਬੰਦ ਕਰ ਦਿੱਤੇ ਨੇ। ਹੁਣ ਵੀ ਜੇ ਤੁਸੀਂ ਆਪਣਾ ਵੀਜ਼ਾ ਐਕਸਟੈਂਡ ਕਰਾਉਣਾ ਹੈ ਤੇ ਜਾਂ ਉਹਨੂੰ ਚੇਂਜ ਕਰਵਾਉਣਾ ਹੈ, ਤੁਸੀਂ ਆਨਲਾਈਨ ਅਪਲਾਈ ਕਰਕੇ ਨਾਰਮਲ ਪ੍ਰੋਸੀਜਰ ਦੇ ਰਾਹੀਂ ਵੀ ਆਪਣਾ ਵੀਜ਼ਾ ਲੈ ਸਕਦੇ ਹੋ। ਤੇ ਕੋਈ ਘਬਰਾਉਣ ਵਾਲੀ ਗੱਲ ਨਹੀਂ, ਕਿਸੇ ਵੀ ਡਰਨ ਵਾਲੀ ਗੱਲ ਨਹੀਂ। ਅਫਵਾਹਾਂ ਤੋਂ ਬਚੋ, ਸਹੀ ਖਬਰ ਪੜੋ, ਗਵਰਨਮੈਂਟ ਦੀ ਸਾਈਟ ਤੇ ਜਾਓ, ਤੁਹਾਨੂੰ ਲਿੰਕ ਥੱਲੇ ਦਿੱਤਾ ਗਿਆ ਡਿਸਕ੍ਰਿਪਸ਼ਨ ਦੇ ਵਿੱਚ, ਜਾ ਕੇ ਚੈੱਕ ਕਰੋ ਐਕਚੁਅਲ ਉਹਨਾਂ ਨੇ ਕਿਹਾ ਕੀ ਹੈ। ਇਸ ਕਰਕੇ ਸੁਣੀਆਂ ਸੁਣਾਈਆਂ ਗੱਲਾਂ ਤੋਂ ਪਰਹੇਜ਼ ਕਰੋ ਤੇ ਐਕਸਪਰਟ ਏਜੰਟ ਦੀ ਗਾਈਡੈਂਸ ਲਵੋ, ਲਾਇਸੈਂਸ ਏਜੰਟ ਦੀ ਗਾਈਡੈਂਸ ਲਵੋ। Thank you.